ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੇ ਦੋ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਬਾਈ ਕ੍ਰਿਸ਼ਨ ਸਿੰਘ ਨਾਮ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ, ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ, ਕੀ ਰਿਸਪੌਂਸ ਰਿਹਾ ਜੀ?
ਬਹੁਤ ਵਧੀਆ ਵੀਰੇ, ਉੱਦਾਂ ਹੀ ਸੇਲ ਹੋ ਗਿਆ ਸ਼ਾਮ ਨੂੰ।
ਠੀਕ ਆ ਜੀ, ਅੱਜ ਦੋ ਨਗ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਬੂਰੀ ਮੱਝ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਸੂਣਾ, ਚਾਰ ਦਿਨ ਰਹਿੰਦੇ ਆ।
ਠੀਕ ਆ ਜੀ, ਚਾਰ ਦਿਨ ਰਹਿੰਦੇ ਆ। ਤੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ?
ਗਿਆਰਾਂ ਕਿਲੋ ਦਿੱਤਾ ਇਹਨੇ।
ਗਿਆਰਾਂ ਕਿਲੋ ਦੁੱਧ ਦਿੱਤਾ ਜੀ।
ਹਾਂ,
ਦੂਜੇ ਸੂਏ ਸੂਣਾ, ਚਾਰ ਦਿਨ ਤਰੀਕ ਦੇ ਮੁਤਾਬਕ ਬਾਕੀ ਆ। ਬਾਕੀ ਪਸ਼ੂ ਦੋ ਚਾਰ ਦਿਨ ਉੱਪਰ ਵੀ ਲੈ ਜਾਂਦਾ। ਤੋਰ ਕੇ ਦਿਖਾ ਦਿਓ ਜੀ। ਹੈਵੀ weight ਦੀ ਝੋਟੀ ਬੂਰੀ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਬਹੁਤ ਸੋਹਣਾ ਮੁੱਠੀ ਵਾਲਾ ਥਣ, ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। ਲੈ ਆਓ ਜੀ ਵਾਪਸ। ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ,
ਅੰਦਰ ਨੂੰ ਲੈ
ਦੇਖ ਸਕਦੇ ਹੋ ਤੁਸੀਂ। ਬਾਕੀ ਚਾਰ ਦਿਨ ਹਜੇ ਪਏ ਆ, ਉਦੋਂ ਨੂੰ ਹਵਾਨਾ ਪੂਰਾ ਦੁੱਧ ਨਾਲ ਭਰ ਲੈਣਾ। ਬੰਦ ਹੋ ਜੀ ਬਸ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਬਾਈ ਨਾਲ ਕਰ ਸਕਦਾ ਜੀ। ਚਾਰੇ ਥਣ ਇੱਕੋ ਜਿਹੇ ਨਿਖੜਵੇਂ ਮੁੱਠੀ ਵਾਲੇ ਥਣ ਜੀ। ਮੂੰਹ ਮੱਥਾ ਚੈੱਕ ਕਰ ਲਓ ਜੀ। ਇਹਦੀ ਕੀ ਡਿਮਾਂਡ ਆ ਜੀ?
ਹਾਂਜੀ,
ਇਹਦੀ ਕੀ ਡਿਮਾਂਡ ਆ ਜੀ?
ਇਹਦਾ ਪਝੱਤਰ ਹਜ਼ਾਰ ਰੁਪਇਆ ਬਈ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ ਜੀ। ਦੋ ਨੰਬਰ ਜਰਸੀ ਵੈੜ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲਾ ਸੂਆ ਸੂਣੀ ਆ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਸੂਈ ਨੂੰ ਦੋ ਘੰਟੇ ਹੋ ਗਏ ਵੀਰੇ, ਜੇਰ ਪੈਣੀ ਆ ਇਹ।
ਠੀਕ ਹੈ ਜੀ, ਦੋ ਘੰਟੇ ਹੋਏ ਆ, ਜੇਰ ਹਜੇ ਪੈਣੀ ਆ। ਤੁਸੀਂ ਦੇਖ ਸਕਦੇ ਹੋ ਮਗਰ ਬੱਚਾ ਵੱਛਾ ਜੀ, ਮੇਲ ਕਾਫ।
ਅੱਛਾ,
ਤੇ ਤੋਰ ਕੇ ਦਿਖਾ ਦਿਓ ਜੀ, ਮੂੰਹ ਮੱਥਾ ਜਰਸੀ ਦਾ ਚੈੱਕ ਕਰ ਲਓ ਜੀ। ਇੱਧਰ ਨੂੰ ਤੋਰ ਦਿਓ। ਹਾਂਜੀ, ਸੋਹਣਾ ਮੂੰਹ ਮੱਥਾ, ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਲੈ ਆਓ ਜੀ, ਬੰਦ। ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਚਾਰੇ ਥਣ ਨਿਖੜਵੇਂ। ਹਜੇ ਬਾਈ ਦੇ ਦੱਸਣ ਅਨੁਸਾਰ ਦੋ ਕੁ ਘੰਟੇ ਹੋ ਗਏ ਸੂਈ ਨੂੰ, ਜੇਰ ਹਜੇ ਪਈ ਨਹੀਂ, ਦੇਖ ਸਕਦੇ ਹੋ ਤੁਸੀਂ। ਸੋਹਣਾ ਮੂੰਹ ਮੱਥਾ, ਮਗਰ ਮੇਲ ਕਾਫ। ਕਿੰਨਾ ਕੁ ਦੁੱਧ ਦੇ ਦੂ ਬਾਈ ਇਹ?
ਬਹੁਤ ਬਈ, ਬਾਰਾਂ ਤੇਰਾਂ ਕਿਲੋ ਤਾਂ ਚਾਹੀਦਾ ਹੀ ਆ।
ਠੀਕ ਆ ਜੀ ਬਾਈ, ਹਾਂਜੀ ਬਾਰਾਂ ਤੇਰਾਂ ਕਿਲੋ ਬਾਈ ਦੁੱਧ ਦੀ ਉਮੀਦ ਕਰਦੇ ਆ ਗਾਂ ਤੋਂ।
ਥਣ ਥੁਣ ਬਹੁਤ ਵਧੀਆ ਲੱਗਿਆ।
ਬਾਕੀ ਅੰਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਤੁਸੀਂ ਚੈੱਕ ਕਰ ਲਓ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਵੀਰੇ ਛਿਆਲੀ ਹਜ਼ਾਰ ਰੁਪਇਆ।
ਠੀਕ, ਛਿਆਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਬਾਈ ਵੱਲੋਂ ਜਿਹੜੇ ਵੀ ਪ੍ਰਾਈਸ ਕੀਤੇ ਗਏ ਆ, ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਬਾਕੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।